ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਖ਼ਾਲਿਸਤਾਨ ਮੰਗਣ ਵਾਲਿਓ, ਸਾਨੂੰ ਪਹਿਲਾਂ ਖ਼ਾਲਿਸਤਾਨ ਦੀ ਰੂਪ ਰੇਖਾ ਤਾਂ ਸਮਝਾ ਦਿਓ। ਦੋਸਤੋ, ਅੱਜ ਦੇ ਦੌਰ ਵਿੱਚ ਕੁਝ ਅਖੌਤੀ ਜਥੇਬੰਦੀਆਂ ਵੱਲੋਂ ਪੰਜਾਬ ਵਿੱਚ ਖ਼ਾਲਿਸਤਾਨ ਦਾ ਮੁੱਦਾ ਬਹੁਤ ਜ਼ੋਰ ਸ਼ੋਰ ਨਾਲ ਉਠਾਇਆ ਜਾ ਰਿਹਾ ਹੈ। ਭਾਰਤ ਦੇਸ਼ ਦੇ ਕੁਝ ਦੁਸ਼ਮਣ ਲੋਕ ਬਾਹਰ ਕੈਨੇਡਾ, ਅਮਰੀਕਾ ਵਿੱਚ ਵੀ ਬੈਠ ਕੇ ਖ਼ਾਲਿਸਤਾਨ ਬਣਾਉਣ ਦੀਆਂ ਗੱਲਾਂ ਕਰ ਰਹੇ ਹਨ। ਭਾਵੇਂ ਸਮੇਂ-ਸਮੇਂ 'ਤੇ ਭਾਰਤ ਦੀ ਸਰਕਾਰ ਨੇ ਇਹਨਾਂ ਉੱਪਰ ਕਾਰਵਾਈ ਕਰਕੇ ਇਹਨਾਂ ਖ਼ਾਲਿਸਤਾਨੀਆਂ ਨੂੰ ਸਿਰ ਨਹੀਂ ਚੁੱਕਣ ਦਿੱਤਾ ਅਤੇ ਇਹਨਾਂ ਦੀ ਲਹਿਰ ਨੂੰ ਕੁਚਲ ਦਿੱਤਾ ਗਿਆ ਸੀ, ਪਰ ਫਿਰ ਵੀ ਕੁਝ ਬਾਹਰਲੀਆਂ ਸ਼ਕਤੀਆਂ ਸਾਡੇ ਹੀ ਦੇਸ਼ ਦੇ ਲੋਕਾਂ ਵਿੱਚ ਖ਼ਾਲਿਸਤਾਨ ਦਾ ਬਰੂਦ ਭਰ ਰਹੀਆਂ ਹਨ। ਪੰਜਾਬ ਦੇ ਪਿੰਡਾਂ ਵਿੱਚ ਬਹੁਤ ਸਾਰੇ ਲੋਕ ਖ਼ਾਲਿਸਤਾਨ ਬਣਾਉਣ ਦੀ ਵਕਾਲਤ ਕਰ ਰਹੇ ਹਨ। ਕਈ ਵਾਰ ਤਾਂ ਕੁਝ ਬਿਲਕੁਲ ਹੀ ਅਨਪੜ੍ਹ ਆਦਮੀ ਜਾਂ ਘੱਟ ਪੜ੍ਹੇ ਲਿਖੇ ਲੋਕਾਂ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਜਾਈਦਾ ਕਿ ਉਹ ਕਿਵੇਂ ਜ਼ੋਰ ਲਾ ਲਾ ਕੇ ਖ਼ਾਲਿਸਤਾਨ ਦੀ ਵਕਾਲਤ ਕਰਦੇ ਹਨ, ਪਰ ਅੱਜ ਤੱਕ ਅਨਪੜ੍ਹ ਜਾਂ ਪੜ੍ਹੇ ਲਿਖੇ ਬੰਦੇ ਨੇ ਖ਼ਾਲਿਸਤਾਨ ਦੀ ਰੂਪ ਰੇਖਾ ਬਾਰੇ ਖੁੱਲ੍ਹ ਕੇ ਜਾਣਕਾਰੀ ਹੀ ਨਹੀਂ ਦਿੱਤੀ ਕਿ ਇਸ ਖ਼ਾਲਿਸਤਾਨ ਵਿੱਚ ਕੀ ਹੋਵੇਗਾ। ਕੀ ਸਾਡੇ ਪੰਜਾਬ ਵਿੱਚ ਹਿੰਦੂ ਭਰਾਵਾਂ ਨੂੰ ਬਾਹਰ ਕੱਢ ਦਿੱਤਾ ਜਾਵੇਗਾ ਜਾਂ ਕੀ ਇੱਥੇ ਇਕੱਲੇ ਸਿੱਖ ਹੀ ਰਹਿ ਸਕਣਗੇ? ਜੇਕਰ ਕਿਸੇ ਨੂੰ ਪੁੱਛ ਲਈਏ ਕਿ ਭਾਈ, ਖ਼ਾਲਿਸਤਾਨ ਵਿੱਚ ਕਿਸ ਤਰ੍ਹਾਂ ਦਾ ਸਿਸਟਮ ਹੋਵੇਗਾ, ਇਹ ਖ਼ਾਲਿਸਤਾਨ ਕਿਹੋ ਜਿਹਾ ਹੋਵੇਗਾ, ਤਾਂ ਉਹ ਲੋਕ ਆਪਣਾ ਮੂੰਹ ਬੰਦ ਕਰ ਲੈਂਦੇ ਹਨ। ਇੱਕ ਪੜ੍ਹੇ ਲਿਖੇ ਆਦਮੀ ਦੇ ਇਹ ਗੱਲ ਆਮ ਸਮਝ ਵਿੱਚ ਆਉਂਦੀ ਹੈ ਕਿ ਜਿਹੜੇ ਖ਼ਾਲਿਸਤਾਨ ਦੀ ਕੁਝ ਲੋਕ ਮੰਗ ਕਰ ਰਹੇ ਹਨ ਜਾਂ ਵਕਾਲਤ ਕਰ ਰਹੇ ਹਨ, ਉਹ ਇੱਕ ਭਾਰਤ ਨਾਲੋਂ ਵੱਖਰਾ ਛੋਟਾ ਜਿਹਾ ਦੇਸ਼ ਹੋਵੇਗਾ, ਜਿਸ ਦਾ ਇੱਕ ਵੱਖਰਾ ਪ੍ਰਧਾਨ ਮੰਤਰੀ ਬਣਾਉਣਾ ਪਵੇਗਾ ਅਤੇ ਉਸ ਦੇਸ਼ ਦੀ ਬਾਕੀ ਦੇਸ਼ਾਂ ਵਾਂਗ ਵੱਖਰੀ ਆਪਣੀ ਕਰੰਸੀ ਚਲਾਉਣੀ ਪਵੇਗੀ, ਬਾਕੀ ਦੇਸ਼ਾਂ ਵਾਂਗ ਵੱਖਰੀ ਮਿਲਟਰੀ ਹੋਵੇਗੀ। ਕਹਿਣ ਦਾ ਭਾਵ, ਜਿਵੇਂ ਦੁਨੀਆ ਦੇ ਬਾਕੀ ਦੇਸ਼ ਆਪਣਾ ਸਾਰਾ ਸਿਸਟਮ ਚਲਾ ਰਹੇ ਹਨ, ਇਸ ਖ਼ਾਲਿਸਤਾਨ ਵਾਲੇ ਪੰਜਾਬ ਵਿੱਚ ਵੀ ਵੱਖਰਾ ਆਪਣਾ ਸਿਸਟਮ ਚਲਾਉਣਾ ਪਵੇਗਾ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਕੀ ਇਹ ਸਾਰਾ ਕੁਝ ਸੰਭਵ ਹੋ ਸਕੇਗਾ? ਕੀ ਖ਼ਾਲਿਸਤਾਨ ਦੀ ਮੰਗ ਕਰਨ ਵਾਲੇ ਲੋਕ ਐਡਾ ਵੱਡਾ ਸਿਸਟਮ ਚਲਾ ਸਕਣਗੇ?
ਮੰਨ ਲਓ ਕੋਈ ਦੂਸਰਾ ਵੱਡਾ ਦੇਸ਼ ਕੱਲ੍ਹ ਨੂੰ ਇਸ ਖ਼ਾਲਿਸਤਾਨ ਵਾਲੇ ਪੰਜਾਬ ਉੱਪਰ, ਜਿਸ ਨੂੰ ਆਪਾਂ ਇੱਕ ਛੋਟਾ ਜਿਹਾ ਦੇਸ਼ ਕਹਾਂਗੇ, ਹਮਲਾ ਕਰ ਦੇਵੇ, ਤਾਂ ਕੀ ਇਹ ਉਸ ਦੇਸ਼ ਦਾ ਮੁਕਾਬਲਾ ਕਰ ਸਕਣਗੇ? ਸਾਨੂੰ ਇਤਿਹਾਸ ਪੜ੍ਹ ਲੈਣਾ ਚਾਹੀਦਾ ਹੈ ਕਿ ਜੇਕਰ ਅਸੀਂ ਬੰਦਾ ਸਿੰਘ ਬਹਾਦਰ ਦਾ ਸਾਥ ਦਿੱਤਾ ਹੁੰਦਾ, ਤਾਂ ਜਿਹੜਾ ਰਾਜ ਮਹਾਰਾਜਾ ਰਣਜੀਤ ਸਿੰਘ ਨੇ 1801 ਵਿੱਚ ਹਾਸਲ ਕਰ ਲਿਆ ਸੀ, ਤਾਂ ਉਹ ਖਾਲਸਾ ਰਾਜ 1720 ਵਿੱਚ ਆ ਸਕਦਾ ਸੀ। ਕੀ ਕੋਈ ਇਤਿਹਾਸ ਪੜ੍ਹ ਕੇ ਦੱਸ ਸਕਦਾ ਹੈ ਕਿ ਜਦ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਸੀ ਤੇ ਵਜ਼ੀਰ ਖਾਨ ਨੂੰ ਮੌਤ ਦੇ ਘਾਟ ਉਤਾਰ ਕੇ ਗੁਰੂ ਸਾਹਿਬ ਦੇ ਛੋਟੇ ਬਾਲਾਂ ਅਤੇ ਮਾਤਾ ਗੁਜਰੀ ਦਾ ਬਦਲਾ ਲਿਆ ਸੀ, ਜਿਸ ਬੰਦਾ ਸਿੰਘ ਬਹਾਦਰ ਤੋਂ ਮੁਗਲ ਸੁਪਨੇ ਵਿੱਚ ਵੀ ਡਰਦੇ ਸਨ, ਜਦ ਉਹੀ ਬੰਦਾ ਸਿੰਘ ਬਹਾਦਰ ਗੁਰਦਾਸ ਨੰਗਲ ਦੀ ਗੜ੍ਹੀ ਵਿੱਚ ਘਿਰ ਗਿਆ ਸੀ, ਮੁਗਲਾਂ ਨੇ ਉਸ ਨੂੰ ਘੇਰਾ ਪਾ ਲਿਆ ਸੀ, ਤਾਂ ਉਸ ਦੀ ਮਦਦ ਵਾਸਤੇ ਕੋਈ ਸਿੰਘ ਸੂਰਮਾ ਪਹੁੰਚਿਆ? ਕਿਸੇ ਨੇ ਉਸ ਦੀ ਮਦਦ ਕੀਤੀ? ਜਦ ਤੁਸੀਂ ਬੰਦਾ ਸਿੰਘ ਬਹਾਦਰ ਵੇਲੇ, ਜਿਸ ਨੇ ਸਿੱਕਾ ਵੀ ਖਾਲਸੇ ਦੇ ਨਾਂ 'ਤੇ ਚਲਾ ਦਿੱਤਾ ਸੀ, ਉਸ ਵੇਲੇ ਦਾ ਬਣਿਆ ਬਣਾਇਆ ਖਾਲਸਾ ਰਾਜ ਨਹੀਂ ਸੰਭਾਲ ਸਕੇ ਅਤੇ ਗੱਦਾਰੀਆਂ ਕਰਕੇ ਬੰਦਾ ਸਿੰਘ ਬਹਾਦਰ ਨੂੰ ਮੁਗਲਾਂ ਕੋਲ ਫੜਵਾ ਦਿੱਤਾ ਸੀ, ਤਾਂ ਹੁਣ ਤੁਸੀਂ ਕਿਹੜੇ ਖ਼ਾਲਿਸਤਾਨ ਦੀ ਮੰਗ ਕਰ ਰਹੇ ਹੋ? ਕਿਹੜੇ ਖ਼ਾਲਿਸਤਾਨ ਦੀ ਗੱਲ ਕਰ ਰਹੇ ਹੋ? ਅੱਜ ਪੰਜਾਬ ਅੰਦਰ ਨਾ ਹਿੰਦੂਆਂ ਨੂੰ ਸਿੱਖਾਂ ਤੋਂ ਕੋਈ ਡਰ ਹੈ ਅਤੇ ਨਾ ਹੀ ਸਿੱਖਾਂ ਨੂੰ ਹਿੰਦੂਆਂ ਕੋਲੋਂ ਕੋਈ ਡਰ ਹੈ। ਇੱਥੇ ਸਾਰੇ ਧਰਮਾਂ ਦੇ ਲੋਕ ਰਲ ਮਿਲ ਕੇ ਰਹਿੰਦੇ ਹਨ ਅਤੇ ਕਿਸੇ ਨੂੰ ਵੀ ਇੱਕ ਦੂਜੇ ਕੋਲੋਂ ਕੋਈ ਵੀ ਖਤਰਾ ਨਹੀਂ ਹੈ। ਐਵੇਂ ਹੱਸਦੇ ਖੇਡਦੇ ਪੰਜਾਬ ਨੂੰ ਅੱਗ ਦੀ ਭੱਠੀ ਵਿੱਚ ਝੋਕਣ ਦੀ ਕੋਸ਼ਿਸ਼ ਨਾ ਕਰੋ। ਇੱਥੇ ਹਿੰਦੂ ਅਤੇ ਸਿੱਖਾਂ ਦਾ ਨਹੁੰ ਮਾਸ ਦਾ ਰਿਸ਼ਤਾ ਹੈ ਅਤੇ ਕਿਸੇ ਨੂੰ ਕਿਸੇ ਕੋਲੋਂ ਕੋਈ ਡਰ ਨਹੀਂ ਹੈ। ਸੋ ਆਓ ਆਪਾਂ ਇਹਨਾਂ ਕੁਝ ਦੇਸ਼ ਧਰੋਹੀ ਸ਼ਕਤੀਆਂ ਨੂੰ ਪਛਾਣ ਕੇ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਈਏ ਅਤੇ ਆਪਣੇ ਹੱਸਦੇ ਵਸਦੇ ਇਸ ਰੰਗਲੇ ਪੰਜਾਬ ਨੂੰ ਹੋਰ ਖੂਬਸੂਰਤ ਬਣਾਈਏ ਅਤੇ ਆਪਣਾ ਹਿੰਦੂ ਸਿੱਖਾਂ ਦਾ ਭਾਈਚਾਰਾ ਬਣਾ ਕੇ ਰੱਖੀਏ।
ਆਪਣਾ ਵਿਹਲੜਪੁਣਾ ਤੇ ਫੋਖਰਪੁਣਾ ਛੱਡ ਕੇ ਅਸੀਂ ਦਿਮਾਗ ਨਾਲ ਮਿਹਨਤ ਕਰੀਏ ਅਤੇ ਆਪਣੇ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਉੱਪਰ ਲੈ ਜਾਈਏ। ਸੋ ਉਮੀਦ ਹੈ ਕਿ ਮਿਹਨਤਕਸ਼ ਲੋਕਾਂ ਨੂੰ ਮੇਰੇ ਇਹ ਵਿਚਾਰ ਚੰਗੇ ਲੱਗੇ ਹੋਣਗੇ। ਜੇਕਰ ਮੇਰੇ ਵਿਚਾਰ ਚੰਗੇ ਲੱਗਣ ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, subscribe ਕਰੋ ਅਤੇ ਘੰਟੀ ਦਾ ਬਟਨ ਵੀ ਦਬਾ ਦਿਓ, ਤਾਂ ਕਿ ਮੇਰੀ ਅਗਲੀ ਵੀਡੀਓ ਤੁਹਾਡੇ ਕੋਲ ਜਲਦੀ ਤੋਂ ਜਲਦੀ ਪਹੁੰਚ ਸਕੇ। ਵੀਡੀਓ ਸੁਣਨ ਵਾਸਤੇ ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਸਤਿ ਸ੍ਰੀ ਅਕਾਲ।